ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਬਾਈ ਕੋਲ ਇੱਕ ਤਾਜ਼ੀ ਸੂਈ ਤੇ ਇੱਕ ਗੱਭਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇੱਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਵੀਰ ਜੀ ਮੇਰਾ ਕੁਲਦੀਪ ਸਿੰਘ, ਸ਼ਹਿਰ ਬਰਨਾਲਾ, ਜ਼ਿਲ੍ਹਾ ਵੀ ਬਰਨਾਲਾ ਜੀ।
ਠੀਕ ਹੈ। ਪਹਿਲੀ ਵੈੜ ਦੀ ਜਾਣਕਾਰੀ ਬਾਈ।
ਪਹਿਲੀ ਵਾਰ ਵੀਰੇ ਦੂਜਾ ਸੂਆ ਵੀਰ ਜੀ, ਤੇ ਅੱਠ ਤੋਂ ਦਸ ਦਿਨ ਬਾਕੀ ਪਿਆ ਵੀਰੇ ਇਹਦੇ।
ਹਾਂਜੀ। ਅੱਠ ਤੋਂ ਦਸ ਦਿਨ ਬਾਕੀ ਆ।
ਹਾਂਜੀ ਹਾਂਜੀ।
ਰੇਟ ਭਰਾ ਜਾਇਜ਼ ਆ?
ਰੇਟ ਵੀਰ ਜੀ ਇਹਦਾ ਪੈਂਹਠ ਹਜ਼ਾਰ ਰੁਪਈਆ।
ਰੇਟ ਪੈਂਹਠ ਹਜ਼ਾਰ।
ਹਾਂਜੀ।
ਠੀਕ ਹੈ।
ਛੀ ਠੰਡੀ ਵੀਰ ਜੀ ਪੂਰੀ ਫੁੱਲ ਆ, ਦੇਖ ਲਓ, ਜੇ ਮਰਜ਼ੀ ਜਵਾਕ ਬੈਠੇ ਜਾਣ ਤੇ ਥੱਲੇ।
ਠੀਕ ਹੈ। ਲਓ ਜੀ।
ਲਓ ਜੀ।
ਠੀਕ ਹੈ ਜੀ। ਅੱਠ ਤੋਂ ਦਸ ਦਿਨ ਪਏ।
ਹਾਂਜੀ ਹਾਂਜੀ।
ਤੋਰ ਦੋ ਭਰਾ। ਲਓ ਭਰਾ, ਰੇਟ ਬਾਈ ਨੇ ਤੁਹਾਨੂੰ ਦੱਸਤਾ ਤੇ ਰੰਗ ਪ੍ਰਿੰਟ ਚੰਗੀ ਪਲੀ ਪਲੋਸੀ ਆ, ਕੱਦ ਬੈੱਡ ਸੁੱਖਣਾ ਕਰਮ ਵਾਲੇ ਦਾ ਸੋਹਣਾ। ਲਓ ਜੀ, ਪੂਰਾ ਤਰ੍ਹਾਂ
ਪੂਰੀ ਪਲੀ ਵੀ ਆ ਵੀਰੇ, ਜੇ ਜਵਾਕ ਜਿੱਥੇ ਮਰਜ਼ੀ। ਸਾਹੀਵਾਲ ਦਾ ਕ੍ਰੋਸ ਆ ਬਾਈ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਤੋਰਾ ਤਰਾ ਕਰਮ ਵਾਲੇ ਦਾ ਬਹੁਤ ਸੋਹਣਾ, ਸ਼ਹਿਰ ਬਰਨਾਲਾ। ਠੀਕ ਹੈ ਜੀ, ਲਿਓ।
ਤੇ ਬਾਈ ਜੀ ਤਾਂ ਵੱਡਾ ਛੋਟਾ ਥਣ ਰੱਖ ਦਿੱਤੀ ਹਟਦੇ ਨਾ, ਜਿੱਧਰ ਹਟ ਪੈਂਦੇ ਉੱਧਰ ਹਟ ਦੁੱਧ ਨਿਕਲ ਜਾਣਾ ਬਾਈ ਜੀ ਇਹਦਾ।
ਠੀਕ ਹੈ ਜੀ।
ਆਪਾਂ ਦਿਖਾਵਾਂਗੇ ਵੀ ਇਹਦੇ ਦੁੱਧ ਨਿਕਲਿਆ ਹੋਵੇ।
ਠੀਕ ਹੈ ਜੀ। ਥਾਂ ਥੂਣ ਓਕੇ ਜਮਾ?
ਬੈਠ ਦੇ ਉੱਪਰ। ਹਾਂ, ਥਣ ਓਕੇ ਵੀਰ ਜੀ, ਗਾਰੰਟੀ ਤੇ ਲੈ ਜਿਹੜਾ ਮਰਜ਼ੀ ਬੰਦਾ।
ਠੀਕ ਹੈ ਜੀ।
ਹਾਂਜੀ।
ਲਓ ਜੀ।
ਆਹ ਦੇਖ ਲਓ ਬਾਈ ਇਹਦਾ, ਦਿਖਾ ਦਿਓ ਜਿੱਥੇ ਬੰਨੀ ਵੀ ਹੈ, ਜਿੱਧਰ ਹਟ ਬਹਿੰਦੇ ਉੱਧਰ ਹਟ ਦੁੱਧ ਨਿਕਲ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਦੁੱਧ ਵੀ। ਠੀਕ ਹੈ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵਾਰ ਦੀ ਜਾਣਕਾਰੀ ਦਿਓ।
ਦੂਜੀ ਵਾਰ ਵੀਰ ਜੀ ਦੂਜਾ ਸੂਆ ਗਈ, ਚੌਦਾਂ ਕਿਲੋ ਦੁੱਧ ਆ ਬਾਈ ਇਸ ਟਾਈਮ ਇਹਦੇ ਥੱਲੇ।
ਹਾਂਜੀ। ਚੌਦਾਂ ਲੀਟਰ।
ਹਾਂਜੀ।
ਠੀਕ ਹੈ ਜੀ।
ਅੱਠ ਤੋਂ ਦਸ ਦਿਨ ਇਹਨੇ ਸੂਈ ਨੂੰ ਉਹਨੇ ਮਗਰ ਬੱਸਾ ਵੀਰੇ ਇਹਦਾ।
ਅੱਠ ਤੋਂ ਦਸ ਦਿਨ ਹੋ ਗਏ ਸੀ।
ਹਾਂਜੀ।
ਮਗਰ ਬੱਸਾ ਜੀ।
ਬੱਸਾ ਬਾਈ ਜੀ।
ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਰੇਟ ਭਰਾ ਜਾਇਜ਼ ਇਹਦਾ?
ਰੇਟ ਵੀਰ ਜੀ ਮੁੱਲ ਕੋਈ ਮਰਜ਼ੀ ਕਰਾ ਲਓ, ਪੰਜਾਹ ਹਜ਼ਾਰ ਦੇ ਵਿੱਚੋਂ ਹਜ਼ਾਰ ਰੁਪਏ ਛੱਡਣਾ ਵੀਰੇ ਇਹਦਾ।
ਠੀਕ ਹੈ ਜੀ।
ਹਾਂਜੀ।
ਪੰਜਾਹ ਹਜ਼ਾਰ ਚੋਂ ਹਜ਼ਾਰ ਛੱਡਣਾ, ਉਣੰਜਾ ਹਜ਼ਾਰ ਦੀ।
ਹਜ਼ਾਰ ਰੁਪਏ ਛੱਡਣੀ ਆ ਵੀਰੇ। ਹਾਂਜੀ।
ਠੀਕ ਹੈ ਜੀ। ਤੋਰ ਦੋ ਭਰਾ ਇਹਨੂੰ ਵੀ। ਲਓ ਭਰਾ, ਚਾਹੇ ਦੋ ਡੰਗ ਚੋ ਕੇ ਲੈ ਜੀ ਜਾਣਾ।
ਜੇ ਵੀਰ ਜੀ ਬੰਦਾ ਦਸ ਡੰਗ ਚੋ ਕੇ ਲੈ ਕੇ ਜਾਵੇ ਵੀਰੇ, ਕੋਈ ਕਾਰ ਗੱਲ ਨਹੀਂ ਪਾਉਂਦੇ, ਕੁਛ ਨਹੀਂ ਪਾਉਂਦੇ ਵੀਰੇ, ਆਪਾਂ ਕੱਲਾ ਕੱਲਾ ਗੁੱਲੀ ਡੰਡੇ ਲਾਣਾ ਪਾਉਣਾ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਲੇਵਾ ਕਰਮ ਵਾਲੇ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਭਰਾ, ਦੇਖ ਸਕਦੇ ਹੋ। ਲਓ ਜੀ, ਪਹਾੜੀ ਵਾਲਾ ਲੇਵਾ ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਨੂੰ। ਲਓ ਜੀ, ਚੈੱਕ ਕਰ ਸਕਦੇ ਕੱਦ ਵੱਡ। ਲੈ ਚਲੋ ਭਰਾ, ਲੈ ਚਲੋ ਅੰਦਰ ਲੈ ਚਲੋ। ਲਓ ਜੀ, ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ ਭਰਾ। ਅਹ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸ ਦਿੱਤੇ। ਠੀਕ ਹੈ ਜੀ। ਲਓ ਜੀ,
ਧਾਰਾਂ ਮਾਰ ਕੇ ਦਿਖਾਉਣਾ ਵੀਰ ਜੀ ਆਪਾਂ ਜੀ, ਬਸ ਛੱਡ ਕੇ।
ਮਾਰ ਦੋ, ਮਾਰ ਦੋ ਧਾਰਾਂ ਵੀਰੇ, ਮਾਰ। ਠੀਕ ਹੈ। ਲਓ ਜੀ, ਇਹ ਬੱਚਾ। ਲਓ ਜੀ।
ਜਿਹੜਾ ਮਰਜ਼ੀ ਪਰ ਮੇਰਾ ਭੈਣ ਭਰਾ ਆਨਲਾਈਨ ਮੰਗਾ ਲੇ ਵੀਰੇ, ਕੋਈ ਗਾਰੰਟੀ ਆ ਫੁੱਲ ਵੀਰੇ ਚਾਰੇ ਥਣਾਂ ਦੀ।
ਠੀਕ ਹੈ ਜੀ।
ਬਾਰਾਂ ਕਿਲੋ ਦੁੱਧ ਮੰਨ ਕੇ ਉਹ ਚੌਦਾਂ ਵੀਰੇ, ਬਾਰਾਂ ਕਿਲੋ ਦੀ ਗਾਰੰਟੀ, ਜਿਹੜਾ ਮਰਜ਼ੀ ਲੈ ਜੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਭਰਾ। ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ, ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾਉਣੇ ਆ। ਠੀਕ ਹੈ ਜੀ। ਲਓ ਜੀ, ਲਓ ਜੀ।
ਨਿਆਣਾ ਪਾਉਣਾ ਪਾ ਲੇ ਵੀਰੇ, ਜਿਹਨੇ ਨਹੀਂ ਪਾਉਣਾ ਨਾ ਪਾਵੇ, ਪਰ ਆਪਾਂ ਨੂੰ ਨਿਆਣਾ ਪਾ ਕੇ ਦਿਖਾਈ ਹਨਾ।
ਠੀਕ ਹੈ ਜੀ।
ਇਹਦਾ ਲੱਗਣਾ ਗਾ ਪਤਾ ਨਿਆਣਾ ਲੈਂਦੇ ਕਿ ਨਹੀਂ ਲੈਂਦੇ। ਆਹ ਦੇਖ ਲਓ ਵੀਰ ਜੀ ਥਾਂ।
ਠੀਕ ਹੈ, ਮਾਰ ਦਿਓ ਜਰਾ। ਲਓ ਜੀ, ਠੀਕ ਹੈ, ਦੂਜੇ ਮਾਰ ਦਿਓ ਜੀ। ਬਸ ਜੀ, ਬਸ। ਲਓ ਜੀ, ਪੂਰਾ ਟੌਪ ਦੀ ਧਾਰਾਂ ਵੱਜ ਰਹੀਆਂ ਨੇ। ਠੀਕ ਹੈ, ਲਓ ਜੀ, ਲਓ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ।
ਠੰਡੀ ਆ ਵੀਰੇ, ਜਿਵੇਂ ਮਰਜ਼ੀ ਲੈ।
ਠੀਕ ਹੈ, ਠੀਕ ਹੈ,
ਨਿਆਣਾ ਕੱਢ ਕੇ ਬੈਠਾ ਦੇ ਬੰਦਾ ਵੀਰੇ।
ਠੀਕ ਹੈ ਜੀ, ਬਸ ਜੀ, ਬਸ ਬਸ।
ਹਾਂਜੀ।
ਲਓ ਜੀ, ਹਾਂ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ।
ਆਹ ਦੇਖ ਲਓ ਬਾਈ ਜੀ, ਆਹ ਗਾਂ ਦਾ ਦੁੱਧ ਨਿਕਲਿਆ ਵਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਿੱਧਰ ਹੇਠ ਬਹਿ ਜਾਂਦੇ ਦੁੱਧ ਨਿਕਲ ਜਾਂਦਾ ਵੀਰੇ।
ਲਓ ਜੀ, ਤੁਹਾਨੂੰ ਚੈੱਕ ਕਰ ਸਕਦੇ ਭਰਾ।
ਹਾਂਜੀ।
ਸਾਈਡ ਫਿਰ ਚੈੱਕ ਕਰਾਂ ਇਧਰਲੀ ਸਾਈਡ। ਲਓ ਜੀ, ਉਦੋਂ ਤੱਕ ਨੂੰ ਬੜਾ। ਲਓ ਜੀ, ਲਓ ਜੀ, ਫਾੜੀ ਵਾਲਾ ਲੇਵਾ, ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੇ ਦੇ ਧਾਰਾਂ ਤੁਹਾਨੂੰ ਚੈੱਕ ਕਰਵਾਈ ਦਿੱਤੀ ਬਾਈ ਨੇ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.